ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ। ਤੇ ਮੇਰੇ ਹੀ ਇਲਾਕੇ 'ਚ ਵਾਰਡ ਨੰਬਰ ਅਠਾਈ 'ਚ ਬਹੁਤ ਜ਼ਿਆਦਾ ਸਮੱਸਿਆ ਹੈ ਕੂੜੇ ਦੀ। ਮੈਂ ਕੱਲ ਦੈਨਿਕ ਭਾਸਕਰ ਵਾਲਿਆਂ ਨੂੰ ਵੀ ਇੰਟਰਵਿਊ ਦਿੱਤੀ ਸੀ ਕਿ ਮੇਰੇ ਇਲਾਕੇ 'ਚ ਬਹੁਤ ਜ਼ਿਆਦਾ ਸਮੱਸਿਆ ਹੈ। ਹੁਣ ਮੈਨੂੰ ਪਤਾ ਲੱਗ ਰਿਹਾ ਸਾਰੇ ਸ਼ਹਿਰ 'ਚ ਹੀ ਸਮੱਸਿਆ ਹੈ। ਅੱਜ ਮੈਨੂੰ ਬੜੀ ਖੁਸ਼ੀ ਹੋਈ, ਮੈਨੂੰ ਪਤਾ ਲੱਗਾ ਮੇਅਰ ਦੇ ਪੀਏ ਤੋਂ ਕਿ ਮੇਅਰ ਸਾਹਿਬ ਅੱਜ ਇਲਾਕੇ 'ਚ ਆਏ ਹੈ। ਪਰ ਜੇ ਉਹ ਇਲਾਕੇ 'ਚ ਆਏ ਹੈ ਤੇ ਮੇਰੇ ਹਿਸਾਬ ਨਾਲ ਅੱਧਾ ਘੰਟਾ ਇਲਾਕੇ ਮੇਰੀ ਵਾਰਡ 'ਚ ਅਠਾਈ ਨੰਬਰ 'ਚ ਇਹ ਮੇਅਰ ਸਾਹਿਬ ਦੇ ਘਰ ਨੂੰ ਰਾਹ ਜਾਂਦਾ ਹੈ। ਤੇ ਮੇਅਰ ਸਾਹਿਬ ਇੱਥੇ ਚੱਕਰ ਮਾਰ ਕੇ ਗਏ ਕਿ ਕੂੜਾ ਚੁੱਕਿਆ ਜਾਏਗਾ, ਤੇ ਮੇਅਰ ਸਾਹਿਬ ਕੂੜੇ ਚੁੱਕਣ ਕੀ ਚੁੱਕਣਾ ਸੀ, ਕੱਖ ਵੀ ਨਹੀਂ ਹੋਇਆ। ਵੇਖੋ ਹਾਲਾਤ ਕੀ ਹੈ ਇਲਾਕੇ 'ਚ। ਮੇਅਰ ਸਾਹਿਬ, ਮੈਂ ਤੁਹਾਨੂੰ ਇੰਨੀ ਬੇਨਤੀ ਕਰਨਾ ਚਾਹੁੰਦਾ ਕਿ ਜੋ ਤੁਸੀਂ ਚੱਕਰ ਲਾ ਕੇ ਗਏ, ਹਦਾਇਤਾਂ ਤੇ ਦੇ ਜਾਂਦੇ ਅਫਸਰਾਂ ਨੂੰ, ਯਾਰ ਮੇਰੇ ਰਾਹ 'ਚ ਹੀ ਕੂੜਾ ਚੁੱਕ ਲਓ। ਬੁਰਾ ਹਾਲ ਕਰਤਾ ਸਾਡੇ ਇਲਾਕੇ ਦਾ। ਇਹ ਸਾਰਾ ਸ਼ਹਿਰ ਪਰੇਸ਼ਾਨ ਹੋਇਆ ਪਿਆ ਕੂੜੇ ਤੋਂ, ਕਿਉਂਕਿ ਇੱਕ ਇੱਕ ਵਾਰਡ 'ਚ ਇੰਨਾ ਕੂੜਾ ਹੈ, ਬੁਰਾ ਹਾਲ ਹੈ। ਤੇ ਮੈਂ ਜਦ ਰੇਹੜੀਆਂ ਲਾਈਆਂ ਸੀ ਵੀਹ ਆਪਣੇ ਹੁਸੈਨਪੁਰੇ ਤੋਂ ਮੰਦਿਰ ਤੋਂ ਬਾਹਰ ਸਟਾਰਟ ਕੀਤੀਆਂ ਸੀ, ਤੇ ਉਹ ਵੀ ਤੁਸੀਂ ਉਹਨਾਂ ਨੂੰ ਭਜਾਤਾ, ਨਹੀਂ ਯਾਰ ਮੈਂ ਆਪਾਂ ਰੇਹੜੀਆਂ ਨਹੀਂ ਲੱਗਣ ਦੇਣੀਆਂ, ਪਰੇਸ਼ਾਨ ਕਰਤਾ, ਲੋਕੀ ਪਰੇਸ਼ਾਨ ਹੋ ਗਏ। ਉਹ ਬੰਦਿਆਂ ਨੂੰ ਤੁਸੀਂ ਭਈਆਂ ਨੂੰ ਵਿਚਾਰਿਆਂ ਨੂੰ, ਪ੍ਰਵਾਸੀ ਵਿਚਾਰਿਆਂ ਨੂੰ ਐਫ ਆਈ ਆਰ ਦਰਜ ਕਰਨ ਤੱਕ ਕਹਿ ਅਫਸਰਾਂ ਨੂੰ। ਤੇ ਅੱਜ ਹਾਲਾਤ ਉਹ ਹੋ ਗਏ ਫਿਰ ਮੇਰੇ ਇਲਾਕੇ 'ਚ ਇੰਨੀ ਸਮੱਸਿਆ ਕੂੜੇ ਦੀ ਤੇ ਗੰਦੇ ਪਾਣੀ ਦੀ। ਜੇ ਮੈਂ ਅਫਸਰਾਂ ਨੂੰ ਫੋਨ ਕਰਦਾ ਜੀ ਮੇਅਰ ਸਾਹਿਬ ਨੂੰ ਪਹਿਲਾਂ ਫੋਨ ਕਰੋ ਤੇ ਮੇਅਰ ਸਾਹਿਬ ਕਰਨਗੇ। ਤੇ ਮੇਅਰ ਸਾਹਿਬ ਤੁਹਾਡੀ ਪੁਰਾਣਾ ਇਲਾਕਾ ਤੇ ਮੇਅਰ ਸਾਹਿਬ ਦਾ ਵੀ ਮੈਨੂੰ ਪਤਾ ਕਿੰਨਾ ਕੁ ਕੰਮ ਕਰਨ ਵਾਲੇ ਨੇ। ਅੱਗੇ ਅੱਜ ਤੱਕ ਕਦੀ ਕੋਈ ਕੰਮ ਤੇ ਕੋਈ ਕੀਤਾ ਨਹੀਂ। ਮੇਰੀ ਆ ਵੇਖਦਾ ਮੈਂ ਛੱਬੀ ਨੰਬਰ ਵਾਰਡ 'ਚ ਮੇਅਰ ਸਾਹਿਬ ਦੀ, ਉੱਥੇ ਗੰਦਾ ਪਾਣੀ ਆ ਰਿਹਾ। ਮੈਂ ਸਵੇਰੇ ਉੱਥੇ ਵੀ ਜਾਣਾ ਹੈ। ਮੇਅਰ ਸਾਹਿਬ, ਤੁਸੀਂ ਅੱਜ ਇੱਥੇ ਆਏ ਜੇ, ਮੈਂ ਸਵੇਰੇ ਤੁਹਾਡੀ ਵਾਰਡ 'ਚ ਵੀ ਜਾਣਾ ਹੈ। ਮੈਂ ਵੇਖਾਂਗਾ ਕਿੰਨਾ ਕੁ ਤੁਸੀਂ ਇਲਾਕਾ ਆਪਣਾ ਸਵਾਰਿਆ ਛੱਬੀ ਨੰਬਰ ਵਾਲਾ, ਜਿੰਨੇ ਕੁ ਲੋਕਾਂ ਨੇ ਤੁਹਾਨੂੰ ਸਿਹਰੇ ਪਾਏ ਨੇ। ਹਾਲਾਤ ਇੰਨੇ ਬੁਰੇ ਨੇ ਸਾਡੇ ਇਲਾਕੇ 'ਚ, ਕੂੜੇ ਦੀ ਇੰਨੀ ਸਮੱਸਿਆ, ਇੱਕ ਇੱਕ ਬੁਰਾ ਹਾਲ ਕਰਤਾ ਤੇ ਆਪਣੀ ਇਲਾਕੇ ਛੱਬੀ 'ਚ ਇੰਨਾ ਬੁਰਾ ਹਾਲ ਹੈ। ਲੋਕੀ ਤੁਹਾਨੂੰ ਬਹੁਤ ਸਿਹਰੇ ਪਾਉਣ ਨੂੰ ਇੱਛੁਕ ਹੋਏ ਹੋਏ ਨੇ। ਇੱਕ ਵਾਰੀ ਜਾਓ ਇਲਾਕੇ 'ਚ, ਪਤਾ ਲੱਗ ਜੂਗਾ। ਤੇ ਦੁਬਾਰਾ ਸਾਡੇ ਇਲਾਕੇ 'ਚ ਵੀ ਆ ਜਾਓ, ਤੁਹਾਨੂੰ ਆਪਾਂ ਦੱਸ ਦਾਂਗੇ ਇਲਾਕੇ 'ਚ ਕੀ ਹਾਲਾਤ ਕੀ ਹੈ। ਮੈਨੂੰ ਬੁਲਾਓ ਨਾ ਤੁਸੀਂ ਇਲਾਕੇ 'ਚ ਹਾਲ ਪੁੱਛਣ ਵਾਸਤੇ। ਜਿੰਨਾ ਕੁ ਤੁਹਾਡੇ 'ਚ ਦਮ ਹੈ, ਸਾਈਨ ਕਰਨ ਦੀ ਪਾਵਰ ਨਹੀਂ ਕੋਈ, ਹਾਲਾਤ ਇੰਨੇ ਬੁਰੇ ਨੇ। ਮੈਂ ਤੇ ਇਹ ਸੋਚ ਰਿਹਾ ਇਹਦੇ ਨਾਲ ਚੰਗਾ ਸੀਨੀਅਰ ਡਿਪਟੀ ਮੇਅਰ ਨੂੰ ਲੈ ਕੇ ਆਉਂਦੇ ਇਲਾਕੇ 'ਚ ਤੇ ਵਧੀਆ ਹੋਣਾ ਸੀ। ਮੈਂ ਸਾਰਾ ਇਲਾਕਾ ਸੌ ਦੋ ਸੌ ਬੰਦਾ ਇਕੱਠਾ ਕਰਕੇ ਸੀਨੀਅਰ ਡਿਪਟੀ ਮੇਅਰ ਨੂੰ ਵੀ ਬੁਲਾਉਣਾ, ਉਹਨੂੰ ਵੀ ਦੱਸਣਾ, ਕਿਉਂਕਿ ਉਹ ਵੀ ਸਰਕਾਰ ਦੀ ਹੈ। ਤੁਸੀਂ ਜੇ ਸਰਕਾਰ ਦੇ ਹੋ, ਮੇਅਰ ਤੁਹਾਡੀ, ਤੇ ਮੈਨੂੰ ਪਤਾ ਮਹਾਰਾਜ ਦਾ ਬਾਬਾ ਜੀ ਦਾ ਠੁੱਲੂ ਵੱਜਾ ਪਿਆ, ਪਰ ਉਹਨੂੰ ਬੁਲਾ ਕੇ ਮੈਨੂੰ ਪੁੱਛਣਾ ਜਿਹੜੇ ਭੈਣ ਮੇਰੀ ਹੈ, ਮੇਰੇ ਕੰਮ ਨੇ ਇਲਾਕੇ 'ਚ, ਇਲਾਕੇ 'ਚ ਕੰਮ ਕਰਦੇ, ਜੋ ਹਾਲਾਤ ਬਣੇ ਪਏ ਨੇ ਸਾਡੇ ਇਲਾਕਿਆਂ 'ਚ। ਤੇ ਇਸ ਕਰਕੇ ਮੇਅਰ ਸਾਹਿਬ, ਮੈਂ ਹੱਥ ਜੋੜ ਕੇ ਕਹਿੰਦਾ, ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ। ਤੁਹਾਨੂੰ ਤਾਂ ਪਤਾ ਹੀ ਨਹੀਂ ਕੀ ਹਾਲਾਤ ਨੇ, ਤੁਹਾਨੂੰ ਆਪਣੀ ਵਾਰਡ ਦਾ ਨਹੀਂ ਪਤਾ, ਸ਼ਹਿਰ ਤੁਸੀਂ ਸਵਾਰਨ ਗਏ ਜੇ। ਚੁੱਪ ਕਰਕੇ ਆਪਣੇ ਜਿਹੜੇ ਸਿਹਰੇ ਪਵਾਉਣੇ ਆ ਉਹ ਪਵਾਈ ਜਾਓ, ਜਿਹੜਾ ਆਪਣਾ ਕੱਢਣਾ ਛੇ ਕੁ ਮਹੀਨੇ ਚਾਰ ਮਹੀਨੇ ਕੱਢਣੇ, ਚੁੱਪ ਕਰਕੇ ਕੱਢੀ ਜਾਓ। ਕੰਮ ਤੇ ਤੁਹਾਡੇ ਕੋਲ ਕੋਈ ਹੋਣਾ ਨਹੀਂ।
ਇਸ ਕਰਕੇ ਮੇਰੀ ਹੁਣ ਇੱਕੋ ਹੀ ਗੱਲ ਹੈ, ਮੇਅਰ ਸਾਹਿਬ, ਤੁਸੀਂ ਆਏ ਤੇ ਬੜੇ ਸ਼ੌਂਕ ਨਾਲ ਜੇ ਚੌੜੇ ਜੇ ਹੋ ਕੇ, ਇੱਕ ਬਟਨ ਖੁੱਲ੍ਹਾ ਜਿਹਾ ਛੱਡ ਕੇ ਇਲਾਕੇ 'ਚ, ਤੇ ਕੰਮ ਵੀ ਕਰਾਉਣਾ ਸੀ ਨਾ, ਕਿ ਕੱਲੀਆਂ ਫੋਟੋਆਂ ਖਿਚਾ ਕੇ ਚੱਲ ਗਏ ਆਪਾਂ। ਅਫਸਰਾਂ ਨੂੰ ਫੋਨ ਕਰੋ ਤੇ ਕੰਮ ਕਰਾਓ। ਇਸ ਕਰਕੇ ਇਲਾਕੇ ਵਾਲੇ ਬੜੇ ਪਰੇਸ਼ਾਨ ਹੈ। ਇਹ ਨਾ ਹੋਵੇ ਮੈਂ ਤੁਹਾਡੇ ਵਾਲਾ ਦਫ਼ਤਰ ਇੱਥੇ ਵਾਲਾ ਹੀ ਉੱਥੇ ਬਾਹਰ ਹੀ ਬਹਿ ਜਾ ਤੇ ਤੁਹਾਨੂੰ ਵੀ ਨਾ ਆਉਣ ਦੇਵਾਂਗਾ ਇੱਥੋਂ। ਇਹ ਮੈਂ ਤੁਹਾਨੂੰ ਵੀ ਪਤਾ ਮੇਰੇ ਸੁਭਾਅ ਦਾ, ਮੈਂ ਕਿਹੋ ਜਿਹਾ ਵਾਂ, ਤੇ ਮੈਂ ਤੁਹਾਨੂੰ ਵੀ ਨਹੀਂ ਆਉਣ ਦੇਣਾ। ਇਸ ਕਰਕੇ ਕੰਮ ਕਰਾਓ। ਸ਼ਰੀਫਪੁਰੇ ਵਾਲੇ ਨੇ ਬਹੁਤ ਤੁਹਾਨੂੰ ਵਿਚਾਰਿਆਂ ਨੂੰ ਸਤਿਕਾਰ ਦਿੱਤਾ ਸੀ। ਤੁਸੀਂ ਜਦੋਂ ਆਪ ਕੌਂਸਲਰ ਸੀ ਉਦੋਂ ਤੁਹਾਡੇ ਕੋਲ ਕੱਖ ਹੋਇਆ ਨਹੀਂ, ਹੁਣ ਮੇਅਰ ਬਣ ਗਏ ਤਾਂ ਵੀ ਨਹੀਂ ਕੱਖ ਹੋਣਾ। ਇੱਕ ਚੈਂਬਰ ਤੱਕ ਤੁਸੀਂ ਪਵਾ ਨਹੀਂ ਸਕਦੇ। ਇਸ ਕਰਕੇ ਮੈਨੂੰ ਸਭ ਭਲੀ ਭਾਂਤੀ ਮੈਂ ਤੁਹਾਨੂੰ ਜਾਣਨਾ। ਮੈਂ ਪੰਜਾਬੀ 'ਚ ਤੁਹਾਨੂੰ ਦੱਸਣ ਲੱਗਾ, ਲੋਕਾਂ ਦੇ ਕੰਮ ਕਰਾ ਲਓ ਨਾ, ਆਪਾਂ ਬੜੇ ਅੱਕੇ ਪਏ ਜੇ। ਇਹ ਨਾ ਹੋਵੇ ਆਪਾਂ ਤੁਹਾਡੇ ਦੁਆਲੇ ਚੜ੍ਹ ਜਾਈਏ। ਆਪਾਂ ਕੋਈ ਲਿਹਾਜ਼ ਨਹੀਂ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਸ਼ਾ ਬੋਲ ਰਿਹਾ। ਮੈਨੂੰ ਇਸ ਚੀਜ਼ ਨਾਲ ਲੈਣਾ ਦੇਣਾ ਨਹੀਂ। ਮੈਂ ਆਪਣੇ ਸ਼ਹਿਰ ਨੂੰ ਸਵਾਰਨਾ ਹੈ, ਆਪਣਾ ਸ਼ਹਿਰ ਚਲਾਉਣਾ ਹੈ। ਮੈਂ ਇਹਨਾਂ ਚੀਜ਼ਾਂ 'ਚ ਨਹੀਂ ਪੈਂਦਾ, ਇੰਨੀ ਛੋਟੀ ਜਾਂ ਹੋਛੀ ਸਿਆਸਤ 'ਚ ਨਹੀਂ ਪੈਂਦਾ। ਵਾਰਡ ਨੰਬਰ ਅਠਾਈ ਮੈਂ, ਮੇਰੀ ਵਾਰਡ ਨੰਬਰ ਛੱਬੀ ਹੈ, ਮੇਰੀ ਵਾਰਡ ਨੰਬਰ ਪਚਾਸੀ ਦੀਆਂ ਪਚਾਸੀ ਵਾਰਡਾਂ ਨੇ। ਔਰ ਕੱਲ੍ਹ ਜਾ ਕੇ ਦੇਖੋ, ਇੱਕ ਤਾਂ ਪਹਿਲੀ ਗੱਲ ਮੈਂ ਤੁਹਾਡੇ ਤਰ੍ਹਾਂ ਮਾਧਿਅਮ ਰਾਹੀਂ ਇਹ ਦੱਸ ਦਿਆਂ, ਦੇਖੋ, ਅਵਰਦਾ ਕੰਪਨੀ ਦੋ ਹਜ਼ਾਰ ਸੋਲਾਂ ਤੋਂ ਜਿਹੜੀ ਇਹ ਕੰਮ ਕਰ ਰਹੀ ਸੀ, ਲੇਕਿਨ ਉਹਦਾ ਕੰਮ ਕਦੀ ਵੀ ਪ੍ਰੋਪਰ ਨਹੀਂ ਹੋਇਆ, ਨਾ ਉਹਨੇ ਪ੍ਰੋਪਰ ਵਹੀਕਲ ਦਿੱਤੇ, ਨਾ ਪ੍ਰੋਪਰ ਮਸ਼ੀਨਰੀ ਦਿੱਤੀ। ਔਰ ਪਿਛਲੀ ਸਰਕਾਰ ਵੀ ਆਈ, ਉਹ ਵੀ ਚਲਾਈ ਗਈ ਔਖੀ ਹੋ ਕੇ ਸੌਖੀ ਹੋ ਕੇ। ਕੂੜੇ ਦੀ ਲਿਫਟਿੰਗ ਦੀ ਪ੍ਰੋਬਲਮ ਤੇ ਦੇਖੋ ਬੜੇ ਸਾਲਾਂ ਤੋਂ ਹੈ, ਲੇਕਿਨ ਕਿਸੇ ਨਾ ਕਿਸੇ ਨੂੰ ਤੇ ਸਿਰ ਦੇ ਕੇ ਇਹਨੂੰ ਜਾਨ ਖਹਿੜਾ ਛੁਡਾਉਣਾ ਪੈਣਾ ਸੀਗਾ। ਸੋ ਅਸੀਂ ਵਰਦਾ ਕੰਪਨੀ ਨੂੰ ਜਿਹੜਾ ਹੈਗਾ ਐਗਜ਼ਿਟ ਕਰਕੇ ਨਵੀਂ ਕੰਪਨੀ ਨੂੰ ਜਿਹੜੇ ਟੈਂਡਰ ਜਿਹੜੇ ਅਲਾਟ ਕੀਤੇ ਨੇ, ਔਰ ਨਵੀਂ ਕੰਪਨੀ ਦਾ ਕੰਮ ਕਰਦਿਆਂ ਕਰਦਿਆਂ ਵੇਖੋ ਮਹੀਨਾ, ਵੀਹ ਦਿਨ, ਪੱਚੀ ਦਿਨ ਲੱਗ ਜਾਂਦੇ ਨੇ, ਲੇਕਿਨ ਇਨ ਇਨ ਬਿਟਵੀਨ ਅਸੀਂ ਆਪਣੇ ਸੋਰਸਿਸ ਤੋਂ ਜਿੰਨੀਆਂ ਵੀ ਮਸ਼ੀਨਰੀ ਸੀ ਅਸੀਂ ਸ਼ਹਿਰ 'ਚ ਧੱਕ ਦਈਏ, ਕਾਫੀ ਜ਼ਿਆਦਾ ਜਿਹੜੀ ਹੈਗੀ ਉਹ ਰਾਹਤ ਮਿਲ ਗਈ ਹੈ। ਲੇਕਿਨ ਇਸ ਗੱਲ ਨੂੰ ਅਸੀਂ ਪਹਿਲਾਂ ਹੀ ਅਵੇਅਰ ਸੀਗਾ ਕਿ ਜਦੋਂ ਪੁਰਾਣੀ ਕੰਪਨੀ ਨੇ ਜਾਣਾ ਹੈ, ਨਵੀਂ ਕੰਪਨੀ ਨੇ ਆਉਣਾ ਹੈ, ਉਹਦੇ ਵਿੱਚ ਮਹੀਨਾ, ਵੀਹ ਦਿਨ, ਪੱਚੀ ਦਿਨ, ਤੀਹ ਦਿਨ ਲੱਗ ਸਕਦੇ ਨੇ, ਦਿੱਕਤ ਆ ਸਕਦੀ ਸ਼ਹਿਰ ਦੀ। ਸੋ ਮੈਨੂੰ ਪਤਾ ਹੈ ਕਿ ਇਹ ਦਿੱਕਤ ਆਈ ਸ਼ਹਿਰ ਦੀ, ਉਹਦੇ ਲਈ ਅਸੀਂ ਸ਼ਹਿਰ ਵਾਸੀਆਂ ਤੋਂ ਮਾਫੀ ਮੰਗਦੇ ਹਾਂ। ਸੋ ਕੱਲ੍ਹ ਅਠਾਈ ਨੰਬਰ ਵਾਰਡ ਤੋਂ ਵੀ ਮੇਰੇ ਕੋਲ ਕੋਈ ਕੰਪਲੇਂਟਸ ਆਈਆਂ ਸੀਗੀਆਂ ਕਿ ਉੱਥੇ ਕੂੜੇ ਦੀ ਪ੍ਰੋਬਲਮ ਹੈ। ਸੋ ਮੈਂ ਗਿਆ ਸੀਗਾ ਤੇ ਉਹਨਾਂ ਨੇ ਕਿਹਾ ਸੀ ਕੰਟੀਨਿਊ ਜਿਹੜੀਆਂ ਗੱਡੀਆਂ ਲਗਾ ਕੇ ਚੁੱਕੋ, ਜਿਹੜੀਆਂ ਰਾਤ ਤੱਕ ਵੀ ਗੱਡੀਆਂ, ਉਹ ਅੱਜ ਵੀ ਲੱਗੀਆਂ ਨੇ ਗੱਡੀਆਂ। ਸੋ ਇਸ ਤਰ੍ਹਾਂ ਮੈਂ ਇਹ ਹੋਛੀ ਦੇ ਸਿਆਸਤ ਦੇ ਵਿੱਚ ਨਹੀਂ ਜਾਂਦਾ, ਕਿਹੜਾ ਕੀ ਬੋਲ ਰਿਹਾ ਕੀ ਨਹੀਂ, ਇਸ ਚੀਜ਼ ਦਾ ਮੈਨੂੰ ਲੈਣਾ ਦੇਣਾ ਕੋਈ ਗੱਲ ਨਹੀਂ।
ਅੱਜ ਤੁਸੀਂ ਮੌਕੇ ਤੇ ਸਵੇਰੇ ਪਹੁੰਚ ਕੇ ਮਤਲਬ ਕਿ ਜਿਹੜੀ ਲੋਕਾਂ ਦੀ ਸਮੱਸਿਆ ਹੈ ਉਹਨੂੰ ਹੱਲ ਕਰਾਇਆ?
ਬਿਲਕੁਲ, ਮੈਂ ਕੱਲ੍ਹ ਵੀ ਗਿਆ ਵਾਂ, ਅੱਜ ਵੀ ਗਿਆ। ਮੈਂ ਹਰ ਟਾਈਮ ਵੇਖੋ, ਮੈਂ ਕਾਰਪੋਰੇਸ਼ਨ ਵੀ ਚਲਾਣੀ ਹੈ, ਮੇਰੇ ਸਾਥੀ ਕੌਂਸਲਰ ਹੁਣ ਵੀ ਬੈਠੇ ਨੇ, ਆਉਂਦੇ ਜਾਂਦੇ ਨੇ, ਪਬਲਿਕ ਨੂੰ ਵੀ ਮਿਲਣਾ ਹੈ, ਸਾਰਿਆਂ ਨੂੰ ਮਿਲਣਾ ਹੈ, ਸਾਰੇ ਕੰਮ ਵੀ ਕਰਨੇ ਨੇ, ਮੌਕੇ ਤੇ ਵੀ ਜਾਣਾ ਹੈ। ਸੋ ਮੈਂ ਸ਼ਹਿਰ ਆਪਣਾ ਸਾਰਾ ਚਲਾਣਾ, ਮੈਂ ਇੱਕ ਵਾਰਡ ਨਹੀਂ ਚਲਾਣੀ, ਮੈਂ ਸਾਰਾ ਸ਼ਹਿਰ ਚਲਾਣਾ ਹੈ। ਔਰ ਕੋਈ ਕੀ ਬੋਲਦਾ ਆਪੋਜੀਸ਼ਨ ਜਾ ਕੇ, ਮੈਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ। ਜੇ ਕਿਸੇ ਦੀ ਪ੍ਰੋਬਲਮ ਹੈ, ਮੇਰੇ ਕੋਲ ਆਏ, ਮੈਨੂੰ ਕੰਪਲੇਂਟ ਦੇ, ਕਿਉਂਕਿ ਉੱਥੋਂ ਵਾਰਡ ਅਠਾਈ ਦੇ ਵਿੱਚੋਂ ਬਹੁਤ ਪ੍ਰੋਬਲਮ ਆ ਰਹੀ ਸੀ, ਲੋਕੀ ਕਹਿ ਰਹੇ ਸੀ, ਤੁਸੀਂ ਪੜ੍ਹਿਆ ਹੋਏਗਾ ਕੱਲ੍ਹ ਅਖਬਾਰ ਦੇ ਵਿੱਚ ਵੀ ਆਇਆ।
ਕਿ ਅਠਾਈ ਨੰਬਰ ਵਾਰਡ ਦੇ ਵਿੱਚ ਕੂੜੇ ਦੀ ਬਹੁਤ ਸਮੱਸਿਆ ਔਰ ਜਿਹੜਾ ਮੌਕੇ ਦਾ ਉੱਥੋਂ ਦਾ ਕੌਂਸਲਰ ਹੈ, ਉਹ ਗੱਲ ਨਹੀਂ ਸੁਣ ਰਿਹਾ, ਟੈਲੀਫੋਨ ਨਹੀਂ ਚੁੱਕਦਾ, ਕਿਸੇ ਦਾ ਕੰਮ ਨਹੀਂ ਕਰ ਰਿਹਾ। ਸੋ ਮੈਂ ਕੱਲ ਵਾਰਡ ਨੰਬਰ ਅਠਾਈ ਦੇ ਵਿੱਚ ਖੁਦ ਹੋ ਕੇ ਆਇਆ ਔਰ ਉੱਥੇ ਡਾਇਰੈਕਸ਼ਨਾਂ ਦੇ ਕੇ ਆਇਆ। ਸਾਰੇ ਚੀਫ ਸੈਨਟਰੀ ਇੰਸਪੈਕਟਰ ਸੀਗੇ, ਸੈਨਟਰੀ ਇੰਸਪੈਕਟਰ ਸੀਗੇ, ਨਾਲ ਟਰੋਲੀਆਂ ਲੈ ਕੇ ਗਿਆ। ਠੀਕ ਹੈ, ਉੱਥੇ ਕੂੜੇ ਦੀ ਸਮੱਸਿਆ ਸੀ, ਪਰ ਮੇਰੇ ਨੋਟਿਸ 'ਚ ਜਿਵੇਂ ਹੀ ਆਈ, ਅਖਬਾਰ ਦੇ ਵਿੱਚੋਂ ਵੀ ਲੋਕੀ ਮੇਰੇ ਕੋਲ ਉੱਥੇ ਚਾਲੀ ਪੰਜਾਹ ਲੋਕ ਜਿਹੜੇ ਮੇਰੇ ਕੋਲ ਆਏ ਇਲਾਕੇ ਦੇ ਕਿ ਉਹ ਮੇਰੇ ਨਾਲ ਗਏ। ਸੋ ਕੱਲ ਹੀ ਜਿਹੜੀਆਂ ਨੇ ਮੈਂ ਡਾਇਰੈਕਸ਼ਨ ਕਰਕੇ ਕੱਲ ਰਾਤ ਤੱਕ, ਕੱਲ ਰਾਤ ਕੀ ਅੱਜ ਵੀ ਟਰਾਲੀਆਂ ਜਿਹੜੀਆਂ ਉੱਥੇ ਲੱਗੀਆਂ ਨੇ, ਕੂੜਾ ਜਿਹੜੀਆਂ ਚੁੱਕ ਰਹੀਆਂ ਨੇ। ਕੋਈ ਮੈਨੂੰ ਕਿਸੇ ਦਾ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ, ਮੈਨੂੰ ਇਸ ਚੀਜ਼ ਤੋਂ ਕੋਈ ਲੈਣਾ ਦੇਣਾ ਨਹੀਂ।
ਰਾਤੀ ਡਿਪਟੀ ਮੇਅਰ ਵੀ ਪਹੁੰਚੇ ਸੀ ਸਾਢੇ ਬਾਰਾਂ ਇੱਕ ਵਜੇ।
ਦੇਖੋ, ਡਿਪਟੀ ਮੇਅਰ ਜਿਹੜੀ ਹੈ ਮੇਰੀ ਡਿਪਟੀ, ਸੀਨੀਅਰ ਡਿਪਟੀ ਮੇਰੀ ਭੈਣ ਮੇਰੀ ਛੋਟੀ ਹੈ, ਸਾਡਾ ਉਹ ਹਿੱਸਾ ਹੈ। ਜਿੱਥੇ ਦਿੱਕਤ ਹੁੰਦੀ ਹੈ ਕਿਤੇ ਉਹ ਵੀ ਪਹੁੰਚਦਾ, ਕਿਤੇ ਮੇਰਾ ਡਿਪਟੀ ਮੇਅਰ ਪਹੁੰਚਦਾ, ਕਿਤੇ ਮੈਂ ਆ, ਮੇਰੇ ਕਿਤੇ ਕੌਂਸਲਰ ਨੇ, ਮੈਂ ਇਹ ਸਾਰੇ ਸਾਡਾ ਇਹ ਟੀਮ ਦਾ ਹਿੱਸਾ ਹੈ। ਸੋ ਸਾਡੀ ਭੈਣ ਵੀ ਹੈ, ਉਹ ਜਿੱਥੇ ਵੀ ਉਹ ਉਹਦੀ ਡਿਊਟੀ ਹੈ, ਉਹ ਵੀ ਜਾਣਾ ਹੈ। ਜਿੱਥੇ ਸ਼ਹਿਰ 'ਚ ਦਿੱਕਤ ਆਏਗੀ ਉੱਥੇ ਸਾਰਾ ਸਾਡੀ ਆਮ ਆਦਮੀ ਪਾਰਟੀ ਨੂੰ ਅਸੀਂ ਹਰ ਟਾਈਮ ਹਾਜ਼ਰ ਹਾਂ ਲੋਕਾਂ ਦੀ ਸੇਵਾ ਲਈ।
ਮੇਅਰ ਸਾਹਿਬ, ਲਾਸਟ ਸਵਾਲ, ਕੋਈ ਫੇਮ ਲੈਣ ਦੇ ਚੱਕਰ 'ਚ ਨਹੀਂ ਵੈਸੇ ਜਿਸ ਤਰ੍ਹਾਂ ਅਹ, ਕੋਈ ਨਹੀਂ ਕਿਸੇ ਵੇਲੇ ਕੋਈ ਕੰਮ 'ਚ ਅੱਗੇ ਆ ਸਕਦਾ ਤੇ ਕੋਈ ਬਲੇਮ ਲਾ ਕੇ ਕੋਈ ਕਿਸੇ ਨੂੰ ਟਾਰਗੇਟ ਕਰਕੇ, ਇਹਦੇ ਬਾਰੇ ਕੀ?
ਹੁਣ ਮੈਂ ਕੀ ਕਹਿਣਾ ਚਾਹੁੰਦਾ, ਤੁਸੀਂ ਪਿਛਲਾ ਇਤਿਹਾਸ ਕੱਢ ਕੇ ਵੇਖ ਲਓ, ਰਿਹਾ ਹੀ ਫਲੇਮ 'ਚ, ਕਦੀ ਕਿਸੇ ਫਲੇਮ 'ਚ, ਕਦੀ ਕਿਸੇ ਫਲੇਮ 'ਚ। ਮੈਂ ਕੀ ਕਹਿਣਾ ਚਾਹੁੰਦਾ? ਸੋ ਮੈਂ ਇਸ ਛੋਟੀ ਸਿਆਸਤ ਦੇ ਵਿੱਚ ਨਹੀਂ ਪੈਂਦਾ, ਛੋਟੀ ਰਾਜਨੀਤੀ 'ਚ ਨਹੀਂ ਪੈਂਦਾ। ਮੇਰਾ ਜਿਹੜਾ ਵੀ ਕੌਂਸਲਰ ਸਾਥੀ ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਵੇਖੋ ਹੁਣ ਵੀ ਬੈਠੇ ਨੇ, ਆਪਣੇ ਕੰਮ ਲੈ ਕੇ ਆਉਂਦੇ ਆ, ਆਪਾਂ ਕੰਮ ਕਰੀਦੇ ਨੇ, ਕਿਸੇ ਨੂੰ ਕੋਈ ਨਾ ਨਹੀਂ।